ਆਹਾਹਾਹਾ, ਮੇਰੀ ਕੋਈ ਨਹੀਂ ਸੁਣਦਾ, ਮੈਨੂੰ ਲੱਗਦਾ ਤੁਸੀਂ ਸੁਣੋਗੇ ਮੇਰੀ ਇਹ ਗੱਲਬਾਤ। ਮੇਰੀ ਵੀ ਕੋਈ ਭਰਾਵੋ ਹੱਡ ਬੀਤੀ ਕਹਾਣੀ ਹੈ, ਜੇ ਤੁਸੀਂ ਸੁਣ ਲਓ ਤਾਂ। ਮੈਂ ਕੀ ਕੀਤਾ, ਮੈਂ ਬੱਸ 'ਚ ਸਫ਼ਰ ਕਰੀ ਜਾਵਾਂ, ਮੈਨੂੰ ਸੋਹਣੀ ਜੀ ਕੁੜੀ ਮੇਰੇ ਨਾਲ ਬਹਿ ਗਈ। ਮੈਂ ਕਿਹਾ ਚਲੋ ਵੀ ਆਪਣਾ ਸਫ਼ਰ ਵਧੀਆ ਗੁਜ਼ਰੂਗਾ, ਨਾਲੇ ਇੰਨੇ ਨਾਲ ਕੀ ਪਤਾ ਸੈਟਿੰਗ ਸੂਟਿੰਗ ਹੋ ਜੇ ਆਪਣੇ ਨਾਲ। ਮੈਂ ਕੁੜੀ ਦੇ ਨਾਲ ਜੇ ਹੋ ਕੇ ਬਹਿ ਗਿਆ ਸੀਟ ਤੇ ਜੱਜ ਕੇ ਬੱਸ 'ਚ। ਇੰਨੇ ਨੂੰ ਕੁੜੀ ਵੀ ਟਰਾਈਆਂ ਟਰੂਈਆਂ ਤਾਂ ਦਿੰਦੀ ਸੀਗੀ। ਇੰਨੇ ਨੂੰ ਉਹ ਬੋਲੀ, ਪੈਰ ਦੀ ਮੋਚ ਤੇ ਗੰਦੀ ਸੋਚ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ। ਮੈਂ ਸੋਚਿਆ ਭਰਾਵਾ ਇਹ ਤਾਂ ਆਪਾਂ ਨੂੰ ਬੋਲ ਗਈ ਜਿਹੜਾ ਕੁਝ ਬੋਲਣਾ ਸੀਗਾ। ਮੈਂ ਮੂੰਹ ਜਾ ਘੁਮਾ ਕੇ ਬਹਿ ਗਿਆ ਇੰਨੇ ਨੂੰ ਸਾਈਡ ਤੇ ਹੋ ਕੇ। ਇੰਨੇ ਨੂੰ ਕੀ ਹੋਇਆ, ਕੁੜੀ ਦਾ ਅੱਡਾ ਆ ਗਿਆ ਕੋਈ ਵੀਹ ਪੱਚੀ ਮਿੰਟਾਂ ਬਾਅਦ ਉਹ ਉੱਤਰ ਗਈ। ਮੇਰੇ ਨਾਲ ਹੀ ਇੱਕ ਹੋਰ ਮੇਰੇ ਵਰਗਾ ਮੁੰਡਾ ਆ ਬੈਠਾ, ਉਹ ਵੀ ਕਹਿੰਦਾ ਪੈਰ ਦੀ ਮੋਚ ਤੇ ਗੰਦੀ ਸੋਚ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ। ਮੈਂ ਕਿਹਾ ਯਾਰ ਤੁਸੀਂ ਕੀ ਖੜਾ ਫੜ ਰੱਖਿਆ ਪੈਰ ਦੀ ਮੋਚ ਤੇ ਫਲਾਨਾ? ਕਹਿੰਦਾ ਭਰਾਵਾ ਉਹ ਬੱਸ ਦੇ ਉੱਤੇ ਲਿਖਿਆ ਹੋਇਆ ਸਾਹਮਣੇ। ਮੈਂ ਕਿਹਾ ਕੁੜੀ ਹਵਿਆਂ ਦਾ, ਮੈਂ ਤਾਂ ਐਂ ਹੀ ਸੋਚਦਾ ਰਿਹਾ ਵੀ ਕਿਤੇ ਕੁੜੀ ਮੇਰੇ ਬਾਰੇ ਬੋਲ ਗਈ ਵੀ ਪੈਰ ਦੀ ਮੋਚ ਤੇ ਗੰਦੀ ਸੋਚ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ। ਸਾਲੀ ਸਾਡੀ ਨਹੀਂ ਸੈਟਿੰਗ ਸੂਟਿੰਗ ਹੁੰਦੀ, ਮੈਨੂੰ ਤਾਂ ਲੱਗਦਾ ਐਂ ਮਰ ਮਰਾ ਜਾਵਾਂਗੇ ਅਸੀਂ ਤਾਂ।